ਤਿੰਨ ਤਿੰਨ ਕਬੱਡੀਆਂ ਪੈਣਗੀਆਂ ਹੁਣ ਤੋਂ। ਜਿਹੜਾ ਤਿੰਨਾਂ ਤਿੰਨਾਂ ਕਬੱਡੀਆਂ ਦੇ ਵਿੱਚੋਂ ਜਿਹੜੀ ਟੀਮ ਜ਼ਿਆਦਾ ਨੰਬਰ ਲੈ ਗਈ, ਮੰਨ ਲਓ ਜਿਹਦੇ ਚਾਰ ਹੋ ਗਏ, ਇੱਕ ਦੇ ਦੋ ਹੋ ਗਏ, ਉਹਨੂੰ ਦਸ ਹਜ਼ਾਰ ਡਾਲਰ ਦਿੱਤਾ ਜਾਣਾ।
ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਦੁੱਗਾਂ ਵਾਲਾ ਖੁਸ਼ੀ ਕੰਨੀ ਤੇ ਹੈ, ਦੋ ਨੰਬਰ ਤੇ ਭੁੰਡੀ ਹੈ, ਆਓ ਦੋ ਨੰਬਰ ਤੇ ਵਾਹਿਗੁਰੂ ਹੈ, ਇੱਕ ਕੰਨੀ ਤੇ ਫੂਲਾ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਕਿਹੜਾ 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 ਦੁੱਗਾਂ ਵਾਲਾ? ਟੱਕਰ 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 ਵੱਡੀ ਹੈ ਮੇਰੇ ਵੀਰੋ, ਟੱਕਰ ਵੱਡੀ ਹੈ ਮੇਰੇ ਵੀਰੋ, ਟੱਕਰ ਵੱਡੀ ਹੈ। ਅਮਰੀਕ
ਗੱਗੀ ਮੋਟਰਸਾਈਕਲ ਆ
ਆਓ ਮੋਟਰਸਾਈਕਲ ਲੱਗਿਆ ਹੋਇਆ ਮੇਰੇ ਵੀਰੋ। ਦੁੱਗਾਂ ਵਾਲਿਆ, ਦੁੱਗਾਂ ਵਾਲਿਆ ਮੋਟਰਸਾਈਕਲ ਆ, ਮੋਟਰਸਾਈਕਲ ਆ ਦੁੱਗਾਂ ਵਾਲਾ ਖੁਸ਼ੀ, ਬੂਲੇ ਨੰਗਲ ਦਾ ਭੂਰੀ। ਮੁਕਾਬਲਾ ਮੁਕਾਬਲਾ ਸਖਤ ਹੈ, ਸਖਤ ਹੈ, ਸਖਤ ਹੈ, ਸਖਤ ਮੁਕਾਬਲਾ। ਆਓ ਮੇਰੇ ਵੀਰੋ, ਆਹ ਕੀ ਕਰ ਗਿਆ ਓਏ ਭੂਰੀ, ਆਹ ਕੀ ਕਰ ਗਿਆ ਓਏ ਭੂਰੀ, ਆਹ ਕੀ ਕਰ ਗਿਆ ਓਏ। ਇੱਕੀ ਸੌ ਨਹੀਂ ਸੁਲਤਾਨ ਨੂੰ ਦਿੱਤਾ ਜਾਣਾ। ਜਿੰਮੀ ਜਟਾਣਾ, ਬੱਬੂ ਗਾਲਬ ਤੇ ਨਾਲ ਜਗਵਿੰਦਰ ਸਿੰਘ ਹੈ। ਲੋਕਾਂ ਨੇ ਫੋਨ ਕੱਢ ਲਏ ਐ। ਆਓ ਸਨੈਪਚੈਟ ਆਉਣ ਐ, ਸਨੈਪਚੈਟਾਂ ਆਉਣ ਨੇ ਬਈ ਸੀਚੇ ਵਾਲੀ ਆ। ਵਾਹਿਗੁਰੂ ਖੁੱਚ ਕੱਢ ਕੇ ਚੋਬਰ ਨੇ ਬਾਹਰ ਸੁੱਟਿਆ। ਦੁਨੀਆ ਏ ਵਾਹਿਗੁਰੂ ਆਖਦੀ, ਦੁਨੀਆ ਏ ਵਾਹਿਗੁਰੂ ਆਖਦੀ।
ਇਹ ਪਰ
ਆ ਕਿਹੜਾ ਬਾਈ? ਮੋਟਰਸਾਈਕਲ ਵਾਲੀ ਮੇਰੇ ਵੀਰੋ, ਲਾਸਟ Kabaddi ਮੋਟਰਸਾਈਕਲ ਵਾਲੀ।
ਲਾਸਟ ਅੱਠ।
ਵੈਸੇ ਤਾਂ ਮੋਟਰਸਾਈਕਲ ਮੁੰਡਾ ਜਿੱਤ ਚੁੱਕਿਆ, ਪਰ ਹੁਣ ਹੁਣ ਪੱਕਾ ਪੱਕਾ ਫੁੱਲਿਆ ਹੁਣ ਪੂਰੀ
ਇਹ ਮੋਟਰਸਾਈਕਲ ਵਾਲੀ, ਮੋਟਰਸਾਈਕਲ ਵਾਲੀ ਹੇ ਫੂਲਾ ਇੱਕ ਪਾਸੇ ਫੂਲਾ ਤੇ ਭੂਰੀ, ਆ ਭੂਰੀ ਤੇ ਫੂਲਾ, ਭੂਰੀ ਤੇ ਫੂਲਾ।
ਪਰ
ਅੱਠਵੀਂ Kabaddi ਹੈ ਮੈਦਾਨ ਦੇ ਵਿੱਚ ਮੇਰੇ ਵੀਰੋ, ਜ਼ੋਰ ਲੱਗਿਆ ਪਿਆ। ਆਓ ਸਾਹਮਣੇ ਅੱਠ ਰੇਡਾਂ ਤੇ
ਦੋ, ਪਰ ਕੋਈ ਗੱਲ ਨਹੀਂ ਬਾਜਾ ਖੰਨਾ ਸਾਹਿਬ, ਇੱਕ ਮਿੰਟ। ਦੋ ਦੋ ਜੱਫਿਆਂ ਤੇ ਸੀਗਾ, ਅੱਠਵੀਂ ਤੇ ਇੱਕ ਲੱਗ ਗਿਆ, ਪਰ ਮੋਟਰਸਾਈਕਲ ਦਾ ਹੱਕਦਾਰ ਜਿਹੜਾ ਭੂਰੀ ਹੈ। ਆਪਾਂ ਫੂਲੇ ਨੂੰ ਬੱਲ ਸਾਹਿਬ ਉਦਾਂ ਗਿਆਰਾਂ ਸੌ ਡਾਲਰ ਨਾਲ ਮਾਣ। ਸੁਣੋ ਸੁਣੋ, ਤਿੰਨ ਤਿੰਨ ਕਬੱਡੀਆਂ ਪੈਣਗੀਆਂ ਹੁਣ ਤੋਂ। ਜਿਹੜਾ ਤਿੰਨਾਂ ਤਿੰਨਾਂ ਕਬੱਡੀਆਂ ਦੇ ਵਿੱਚੋਂ ਜਿਹੜੀ ਟੀਮ ਜ਼ਿਆਦਾ ਨੰਬਰ ਲੈ ਗਈ, ਮੰਨ ਲਓ ਜਿਹਦੇ ਚਾਰ ਹੋ ਗਏ, ਇੱਕ ਦੇ ਦੋ ਹੋ ਗਏ, ਉਹਨੂੰ ਦਸ ਹਜ਼ਾਰ ਡਾਲਰ ਦਿੱਤਾ ਜਾਣਾ। ਜੇ ਤਿੰਨ ਤਿੰਨ ਰਹਿ ਗਏ ਤੇ ਕੋਈ ਪੈਸਾ ਨਹੀਂ, ਪਰ ਤਿੰਨਾਂ ਤਿੰਨਾਂ ਚੋਂ ਜਿਹਦੇ ਨੰਬਰ ਜਾ ਜ਼ਿਆਦਾ ਹੋ ਗਏ ਦਸ ਹਜ਼ਾਰ। ਬੱਲ ਤੂੰ ਬੱਲ ਤੂੰ ਬੱਲ ਇੱਕੋ ਹੀ ਹੈ।
ਕਿਆ ਬਾਤ ਆ ਬਲਵੀਰ ਸਿਰਾ ਪਿੰਨੀ ਪਤਾਰੇ ਵਾਲਾ ਮੇਰੇ ਵੀਰੋ, ਤਿੰਨ ਤਿੰਨ ਰੇਡਾਂ ਛੇ ਪੁਆਇੰਟਾਂ ਤੋਂ ਜਿਹੜੀ ਟੀਮ ਚਾਰ ਨੰਬਰ ਲੈ ਗਈ ਦਸ ਹਜ਼ਾਰ ਦਿੱਤਾ ਜਾਣਾ।
ਲਓ ਪਿੰਨੀ,
ਪਰ ਸਾਹਮਣੇ ਪਿੰਨੀ ਪਤਾਰੇ ਵਾਲਾ ਭੱਜਿਆ ਤੁਰਿਆ ਆਉਂਦਾ। ਆਹ ਨੰਬਰ ਨੰਬਰ ਪਿੰਨੀ ਪਤਾਰੇ ਵਾਲੇ ਨੇ ਜੋੜ ਦਿੱਤਾ।
ਪਿੰਨੀ ਦਾ ਨੰਬਰ, ਪਿੰਨੀ ਦਾ ਇੱਕ ਨੰਬਰ ਮੇਰੇ ਵੀਰੋ। ਬਾਬਾ ਬੰਦਾ ਸਿੰਘ ਬਹਾਦਰ ਵਾਲਾ ਭੂਰੀ ਹੈ। ਲੈ ਵੀ ਭੂਰੀ ਇੱਧਰ ਆ ਨੌਜਵਾਨਾਂ, ਆਹ ਮੁੰਡਾ ਮੇਰੇ ਵੀਰੋ ਅੱਜ ਮੋਟਰਸਾਈਕਲ ਜਿੱਤਿਆ, ਇਹਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰੋ। ਇਹ ਮੁੰਡਾ ਮਾਝੇ ਦੀ ਧਰਤੀ ਦਾ ਮੋਟਰਸਾਈਕਲ ਜਿੱਤਿਆ, ਬੂਲੇ ਨੰਗਲ ਦਾ।
ਨਿਰਮਲ ਬਰਾਬਰ ਆ ਮੇਰੇ ਵੀਰੋ। ਆਓ ਸਾਹਮਣੇ ਮੱਖਣ ਮੱਖਣ ਸਾਹਮਣੇ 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 ਸਾਹਮਣੇ, ਵਾਹਿਗੁਰੂ ਮਿਹਰ ਰੱਖੇ।
ਓ ਵਾਹਿਗੁਰੂ ਮਿਹਰ ਕਰੇ,
ਕਿੱਦਾਂ ਮੱਖੀ, ਠੀਕ ਹੈ ਸਰ? ਠੀਕ ਹੈ,
ਵਾਹਿਗੁਰੂ ਮਿਹਰ ਕਰੇ। ਅਰਦਾਸ ਕਰਨੀ ਹੈ, ਕੋਈ ਨਾ ਕੋਈ ਭਾਗਾਂ ਵਾਲੀ ਰੂਹ ਜ਼ਰੂਰ ਹੁੰਦੀ ਹੈ ਜਿਹਦੀ ਅਰਦਾਸ ਬੇਨਤੀ ਲੱਗ ਜਾਂਦੀ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ।
ਮੱਖਣ ਠੀਕ ਹੈ।
ਠੀਕ ਹੈ, ਠੀਕ ਹੈ, ਥੋੜਾ ਸਿਰ ਲੱਗ ਗਿਆ ਨਾ ਨਾ ਰੁਕ ਜਾਓ। ਠੀਕ ਹੈ, ਠੀਕ ਹੈ। ਇੱਕ ਵਾਰੀ ਤਾੜੀ ਮਾਰ। ਤੁਹਾਡਾ ਹੌਸਲਾ ਇਹਨਾਂ ਪਲੇਅਰਾਂ ਦੇ ਲਈ ਹੈ। ਮਾਸਟਰ ਸਰਦਾਰ ਸੁਰਜੀਤ ਸਿੰਘ ਜੀ ਢੋੜ ਪਿੰਡ ਵਾਲੇ।
ਤਿੰਨ ਤਿੰਨ ਕਬੱਡੀਆਂ, ਤਿੰਨਾਂ ਕਬੱਡੀਆਂ ਚੋਂ ਓ ਹੁਣ ਮੈਨੂੰ ਲੱਗਦਾ ਵੀ ਦੋ ਦੋ ਆ ਇੰਦਰਪਾਲ ਹਾਲੇ, ਇੱਕ ਇੱਕ ਕਬੱਡੀ ਬਾਕੀ ਹੈ, ਇੱਕ ਇਧਰੋਂ ਪੈਣੀ ਹੈ, ਇਹ ਤੋਂ ਇੱਕ ਪੈਣੀ ਹੈ।
ਹਜੇ ਇੱਕ ਇਧਰੋਂ ਇੱਕ ਇਧਰੋਂ
ਸੁਲਤਾਨ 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 ਸੁਲਤਾਨ।
ਸੁਲਤਾਨ,
ਮੈਨੂੰ ਲੱਗਦਾ ਇੱਧਰ ਤਿੰਨ ਹੋ ਗਏ ਨੰਬਰ ਹੁਣ।
ਇਹ ਬਰਾਬਰ ਬਰਾਬਰ ਨੰਬਰ ਹੈ ਜੀ।
ਆ
ਚਾਰ ਦੋ ਦੋ ਨੰਬਰ ਹੋ ਗਏ ਆ, ਦੋ ਦੋ ਮੈਨੂੰ ਲੱਗਦਾ ਪੈਣੀ ਹੈ।
ਉਧਰ ਪਿਆ ਨਹੀਂ, ਇੱਧਰ ਠੀਕ ਆ। ਲਾਸਟ ਕਬੱਡੀ ਹੈ ਛੇਆਂ ਦੀ, ਆ Kabaddi ਲਾਸਟ ਹੈ ਮੇਰੇ ਵੀਰੋ।
ਲਾਓ ਲਾਸਟ ਜੱਗਾ, ਜੱਗਾ ਕੋਟਿਆਂ ਵਾਲਾ Kabaddi ਪਾ ਰਿਹਾ ਜੇ, ਜਫਾ ਲਾ ਗਿਆ ਦਸ ਹਜ਼ਾਰ।
ਨਹੀਂ ਠੀਕ ਹੈ, ਓਕੇ।
ਲਾ ਵੀ ਅਮਰਤਾ, ਆਓ ਸੱਤੂ ਸਿਆ ਅਮਰਤ ਤੇ ਜੱਗਾ, ਟੱਕਰ ਟੱਕਰ ਟੱਕਰ।
ਲਓ ਦਸ ਹਜ਼ਾਰ ਦਸ ਹਜ਼ਾਰ ਦਸ ਹਜ਼ਾਰ।
ਹਾਓ ਮੇਰੇ ਪੰਜਾਬੀ ਦਸ ਹਜ਼ਾਰ ਡਾਲਰ। ਏ ਬੱਲੇ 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 ਬੱਲੇ, ਏ ਅਮਰਤਾ ਔਲਖਾਂ ਵਾਲਾ ਲਾ ਗਿਆ ਸਿਰਾ, ਲਾ ਗਿਆ ਸਿਰਾ।
ਬਾਈ ਮੋਹਨਵੀਰ ਸਿੰਘ ਬੱਲ ਦੇ ਵੱਲੀਓ ਮੇਰੇ ਵੀਰੋ ਦਸ ਹਜ਼ਾਰ ਡਾਲਰ, ਜਿਹੜੀ ਟੀਮ ਦੇ ਛੇ ਨੰਬਰਾਂ ਦੇ ਵਿੱਚੋਂ ਤਿੰਨ ਤਿੰਨ ਕਬੱਡੀਆਂ ਪਾ ਕੇ ਪੁਆਇੰਟ ਵੱਧ ਹੋ ਗਏ।
ਆਓ ਚਾਰ
ਸੁਲਤਾਨ ਦੀ Kabaddi ਹੈ। ਲੱਗ ਜਾ ਖੁੱਲਾ, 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 ਦੁੱਗਾ ਵਾਲਿਆ ਲੱਗ ਜਾ, ਲੱਗ ਜਾ, ਲੱਗ ਜਾ।
ਸੁਲਤਾਨ। ਏ
ਪਰ ਦੂਜੇ ਪਾਸੇ
ਏ ਵਾਹਿਗੁਰੂ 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 ਵਾਹਿਗੁਰੂ। ਆਓ ਮੇਰੇ ਪੰਜਾਬੀ ਵੀਰੋ, ਸੁਲਤਾਨ ਤੇ ਵਾਹਿਗੁਰੂ ਦੇ ਦਰਮਿਆਨ ਟੱਕਰ, ਟੱਕਰ ਸਿਰੇ ਦੀ ਹੈ।
ਦਸ, ਮੈਨੂੰ ਲੱਗਦਾ ਬਈ ਦਸ ਹਜ਼ਾਰ ਡਾਲਰ
ਸੁਲਤਾਨ ਹਜੇ ਰੇਡ ਬਾਕੀ ਇੱਕ,
ਨਹੀਂ, ਉਧਰ ਦੋ ਜੱਫੇ ਲੱਗੇ,
ਦੋ ਜਫੇ ਲਾ ਕੇ।
ਦੋ ਜੱਫੇ ਲੱਗ ਗਏ। ਜਰਨੈਲ ਹਰੀ ਸਿੰਘ ਨਲੂਆ ਦੀ ਟੀਮ ਦਸ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।